ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ YouTube channel ਤੇ। ਅੱਜ ਆਪਾਂ ਬਣਾਵਾਂਗੇ ਜੀ ਜਰਦਾ ਚੌਲ, ਜਿਹਨੂੰ ਰੰਗ ਵਾਲੇ ਮਿੱਠੇ ਚੌਲ ਵੀ ਬੋਲਿਆ ਜਾਂਦਾ। ਤੇ ਆਪਾਂ ਬਣਾਵਾਂਗੇ ਕਾਫੀ ਸਾਰੇ, ਖੇਤ ਵਾਸਤੇ ਬਣਾਵਾਂਗੇ ਕੜਾਹੀ। ਬਹੁਤ ਸੌਖਾ ਜਿਹਾ ਤਰੀਕਾ, ਤੁਸੀਂ ਜ਼ਰੂਰ ਦੇਖਿਓ ਵੀਡੀਓ ਨੂੰ। ਤੇ ਬਿਲਕੁਲ ਕੱਲਾ ਕੱਲਾ ਚੌਲ ਆ ਜਿਹੜਾ ਤੁਹਾਡਾ ਬਣ ਕੇ ਤਿਆਰ ਹੋਊਗਾ। ਜੇ ਤੁਸੀਂ ਕਦੇ ਵੀ ਚੌਲ ਨਹੀਂ ਬਣਾਏ, ਤੁਹਾਨੂੰ ਪਸੰਦ ਨੇ ਮਿੱਠੇ ਚੌਲ, ਤਾਂ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਬਹੁਤ ਜ਼ਿਆਦਾ ਸੌਖੇ ਨੇ, ਜੇ ਕਦੇ ਨਹੀਂ ਬਣਾਏ ਫਿਰ ਵੀ ਬਣਾ ਸਕਦੇ ਹੋ ਤੁਸੀਂ, ਤੇ ਬਿਲਕੁਲ ਪਰਫੈਕਟ ਚੌਲ ਬਣਨਗੇ, ਕੱਲਾ ਕੱਲਾ ਚੌਲ ਹੋਊਗਾ ਤੁਹਾਡਾ। ਤੁਸੀਂ ਦੇਖ ਸਕਦੇ ਹੋ ਬਹੁਤ ਜ਼ਿਆਦਾ ਵਧੀਆ ਜਿਹੜੇ ਆਪਣੇ ਚੌਲ ਬਣ ਕੇ ਤਿਆਰ ਹੋਏ ਨੇ। ਇੰਨੇ ਜ਼ਿਆਦਾ ਚੌਲ ਹੋਣ ਦੇ ਬਾਵਜੂਦ ਵੀ ਇਹ ਬਿਲਕੁਲ ਕੱਲਾ ਕੱਲਾ ਬਣਿਆ। ਲਓ ਜੀ, ਸਭ ਤੋਂ ਪਹਿਲਾਂ ਇਹ ਮੈਂ ਲਿਆ ਤਕਰੀਬਨ 1.25 ਕਿਲੋ ਚੌਲ ਲਏ ਨੇ ਮੈਂ, 1.25 ਤੋਂ 1.5 ਕਿਲੋ ਹੋਣਗੇ, ਮੈਂ ਵੇਟ ਨਹੀਂ ਕੀਤਾ। ਤੇ ਸਿੰਪਲ ਚੌਲ ਨੇ, ਇੱਥੇ ਸਿਰਫ ਕੈਮਰੇ ਦੇ ਵਿੱਚ ਇਹਨਾਂ ਦਾ ਰੰਗ ਆ ਜਿਹੜਾ ਚੇਂਜ ਹੋਇਆ ਥੋੜ੍ਹਾ ਜਿਹਾ, ਤੇ ਬਾਕੀ ਜਦੋਂ ਆਪਾਂ ਇਹਨਾਂ ਨੂੰ ਸਟੋਰ ਕਰਿਆ ਸੀ ਉਦੋਂ ਥੋੜ੍ਹੀ ਜਿਹੀ ਹਲਦੀ ਲਾ ਕੇ ਰੱਖਿਆ ਸੀ ਇਹਨਾਂ ਨੂੰ, ਕਿਉਂਕਿ ਹਲਦੀ ਲਾਉਣ ਨਾਲ ਜਿਹੜੇ ਚੌਲ ਨੇ ਉਹ ਖਰਾਬ ਨਹੀਂ ਹੁੰਦੇ, ਉਹਨਾਂ ਦੇ ਵਿੱਚ ਕੀੜਾ ਵਗੈਰਾ ਨਹੀਂ ਬਣਦਾ। ਇਸੇ ਕਰਕੇ ਥੋੜ੍ਹਾ ਜਿਹਾ ਇਹਨਾਂ ਦਾ ਰੰਗ ਆ ਜਿਹੜਾ ਪੀਲਾ। ਸਿੰਪਲ ਚੌਲ ਨੇ ਜਿਹੜੇ ਆਪਣੇ ਆਮ ਚੌਲ ਮਿਲਦੇ ਨੇ ਬਾਜ਼ਾਰ ਦੇ ਵਿੱਚੋਂ, ਜਿਹਨੂੰ ਆਪਾਂ ਪੱਕੇ ਚੌਲ ਵੀ ਕਹਿ ਦਿੰਦੇ ਹਾਂ। ਕੋਈ ਬਾਸਮਤੀ ਚੌਲ ਨਹੀਂ, ਸਿੰਪਲ ਚੌਲ ਨੇ। ਲਓ ਜੀ, ਚੌਲ ਆਪਾਂ ਬਣਾਵਾਂਗੇ ਚੁੱਲ੍ਹੇ 'ਤੇ। ਪਹਿਲਾਂ ਆਪਾਂ ਲਾ ਲਈਆਂ ਥੱਲੇ ਗੋਹੇ ਲਾ ਲਏ, ਉਸ ਤੋਂ ਬਾਅਦ ਆਪਾਂ ਵਿਚਾਲੇ ਲੱਕੜ ਰੱਖ ਲਈ ਤੇ ਕਾਗਜ਼ ਲਾ ਕੇ ਆਪਾਂ ਅੱਗ ਬਾਲ ਲਾਂਗੇ। ਉੱਤੇ ਵੀ ਆਪਾਂ ਜਿਹੜੇ ਗੋਹੇ ਆ ਰੱਖ ਲਏ ਆ। ਇਹਦੇ ਨਾਲ ਜਿਹੜੀ ਅੱਗ ਆ ਛੇਤੀ ਮੱਚ ਪੈਂਦੀ ਆ। ਉਸ ਦਿਨ ਥੋੜ੍ਹਾ ਜਿਹਾ ਮੀਂਹ ਪੈ ਕੇ ਹਟਿਆ ਹੋਇਆ ਸੀ ਜਿਸ ਦਿਨ ਆਪਾਂ ਚੌਲ ਬਣਾਏ ਸੀ, ਤਕਰੀਬਨ ਇੱਕ ਹਫ਼ਤਾ ਪਹਿਲਾਂ ਦੀ ਗੱਲ ਆ ਇਹ। ਮੇਰੇ ਤੋਂ ਵੀਡੀਓ ਅਪਲੋਡ ਨਹੀਂ ਸੀ ਹੋਈ ਤੇ ਥੋੜ੍ਹਾ ਜਿਹਾ ਸਲਾਬ ਚੜ੍ਹੀ ਹੋਈ ਸੀ ਗੋਹਿਆਂ ਨੂੰ, ਸੋ ਕਈ ਵਾਰੀ ਜਿਹੜੀ ਅੱਗ ਆ ਛੇਤੀ ਨਹੀਂ ਮੱਚਦੀ। ਆਪਾਂ ਬਣਾ ਰਹੇ ਹਾਂ ਖੇਤ ਵਾਲਿਆਂ ਵਾਸਤੇ ਕੜਾਹੀ। ਮੇਰਾ ਖਿਆਲ ਇਹ 1 ਤਰੀਕ ਦੀ ਵੀਡੀਓ ਆ। ਆਪਣੇ ਖੇਤ ਝੋਨਾ ਲਾਉਂਦੇ ਨੇ। ਲਓ ਜੀ, ਅੱਗ ਆ ਜਿਹੜੀ ਵਿੱਚ ਵਿੱਚ ਮੱਚ ਰਹੀ ਆ। ਤੇ ਇੱਧਰ ਆਪਾਂ ਲਏ ਨੇ ਕੁਛ ਡਰਾਈ ਫਰੂਟਸ ਵਿੱਚ ਪਾਉਣ ਵਾਸਤੇ। ਕਾਜੂ ਲਏ ਨੇ, 2 ਲੌਂਗ ਲਏ ਨੇ, ਇੱਕ ਵੱਡੀ ਇਲਾਚੀ ਲਈ ਆ, ਇੱਕ ਹਰੀ ਇਲਾਚੀ ਲਈ ਆ, ਸੌਂਫ ਲਈ ਆ 1 ਚਮਚਾ, ਮਗਜ਼ ਲਏ ਆ 1 ਚਮਚਾ ਤੇ ਬਦਾਮ ਲਏ ਨੇ। ਤੁਸੀਂ ਜੋ ਵੀ ਪਾਉਣਾ ਆਪਣੇ ਹਿਸਾਬ ਨਾਲ ਡਰਾਈ ਫਰੂਟਸ ਪਾ ਲੈਣੇ ਨੇ। ਲਓ ਜੀ, ਇੱਥੇ ਮੈਂ ਦੇਸੀ ਘਿਓ ਪਾਇਆ, ਤਕਰੀਬਨ ਇੱਕ ਕੜਛੀ ਮੈਂ ਦੇਸੀ ਘਿਓ ਦੀ ਪਾਤੀ। ਪਹਿਲਾਂ ਲੌਂਗ ਇਲਾਚੀ ਪਾਤੀ, ਉਸ ਤੋਂ ਬਾਅਦ ਆਪਾਂ ਸੌਂਫ ਪਾਤੀ, ਨਾਰੀਅਲ ਪਾਤਾ। ਸੌਰੀ, ਇੱਥੇ ਨਾਰੀਅਲ ਸੀ ਮੇਰੇ ਕੋਲੇ, ਬਦਾਮ ਨਹੀਂ ਸੀ। ਤੁਸੀਂ ਕੋਈ ਵੀ ਡਰਾਈ ਫਰੂਟਸ ਪਾ ਸਕਦੇ ਹੋ। ਇੱਥੇ ਤੁਸੀਂ ਦਾਖਾਂ ਵੀ ਭੁੰਨ ਸਕਦੇ ਹੋ, ਪਰ ਦਾਖਾਂ ਨੂੰ ਤੁਸੀਂ ਬਿਲਕੁਲ ਉਦੋਂ ਪਾਉਣਾ ਜਦੋਂ ਤੁਸੀਂ ਪਾਣੀ ਪਾਉਣਾ ਹੋਵੇ, ਉਦੋਂ ਪਹਿਲਾਂ ਤੁਸੀਂ ਦਾਖਾਂ ਨਾ ਪਾਇਓ, ਉਹਨੇ ਸੜ ਜਾਣਾ। ਲਓ ਜੀ, ਜਿੰਨੇ ਆਪਾਂ ਚੌਲ ਲਏ ਨੇ ਥੋੜ੍ਹਾ ਜਿਹਾ ਭੁੰਨਣ ਤੋਂ ਬਾਅਦ ਉਦੋਂ ਆਪਾਂ ਦੁੱਗਣਾ ਪਾਉਣਾ ਇਹਦੇ ਵਿੱਚ ਪਾਣੀ।
ਇੱਕ ਕੌਲਾ ਭਰ ਕੇ ਆਪਾਂ ਲਿਆ ਸੀ ਚੌਲਾਂ ਦਾ ਤੇ ਇਹਦੇ 'ਚ ਆਪਾਂ ਪਾਵਾਂਗੇ 2 ਕੌਲੇ ਪਾਣੀ ਦੇ। ਇੱਕ ਕੌਲਾ ਮੈਂ ਹੋਰ ਪਾਤਾ। ਬਿਲਕੁਲ ਥੋੜ੍ਹਾ ਜਿਹਾ ਜਿਹੜਾ ਪਾਣੀ ਆ ਮੈਂ ਉੱਪਰ ਹੀ ਪਾਇਆ 2 ਕੌਲਿਆਂ ਤੋਂ, ਜਿਵੇਂ ਤੁਸੀਂ ਲਾ ਲਓ ਵੀ ਅੱਧੇ ਤੋਂ ਥੋੜ੍ਹਾ ਜਿਹਾ ਗਲਾਸ ਘੱਟ ਪਾਇਆ। ਤੇ ਇਹਨੂੰ ਆਪਾਂ ਉਬਾਲਾ ਆਉਣ ਦੇਵਾਂਗੇ ਤੇ ਨਾਲ ਹੀ ਆਪਾਂ ਇਹਦੇ 'ਚ ਪਾਵਾਂਗੇ ਜੀ ਲੱਡੂਆਂ ਵਾਲਾ ਰੰਗ। ਜੇ ਤੁਸੀਂ ਚਾਹੋ ਤਾਂ ਪਾ ਸਕਦੇ ਹੋ, ਜੇ ਤੁਹਾਨੂੰ ਨਹੀਂ ਪਸੰਦ ਰੰਗ ਤਾਂ ਤੁਸੀਂ ਨਾ ਪਾਇਓ। ਤੇ ਇਹਨੂੰ ਆਪਾਂ ਉਬਾਲਾ ਆਉਣ ਦੇਵਾਂਗੇ। ਜਿਹੜਾ ਰੰਗ ਆ ਤੁਸੀਂ ਪਾਣੀ ਦੇ ਵਿੱਚ ਹੀ ਪਾ ਦੇਣਾ, ਕੋਈ ਤੁਹਾਨੂੰ ਚੌਲਾਂ ਨੂੰ ਉਬਾਲਣ ਦੀ ਲੋੜ ਨਹੀਂ। ਬਸ ਮੈਂ 15-20 ਮਿੰਟ ਪਹਿਲਾਂ ਕੋਸੇ ਜਿਹੇ ਪਾਣੀ ਦੇ ਵਿੱਚ ਚੌਲਾਂ ਨੂੰ ਭਿਉਂ ਕੇ ਰੱਖਤਾ ਸੀ ਤਾਂ ਕਿ ਜਿਹੜਾ ਉਹਨਾਂ ਦਾ ਸਾਰਾ ਸਟਾਰਚ ਆ, ਉਹਨਾਂ ਦੀ ਬੈ ਆ, ਉਹ ਸਾਰੀ ਨਿਕਲ ਜੇ। ਲਓ ਜੀ, ਪਾਣੀ ਉਬਲ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਚੌਲ ਪਾਏ ਨੇ। ਚੰਗੀ ਤਰ੍ਹਾਂ ਧੋ ਕੇ ਪਾਉਣਾ 5-6 ਵਾਰੀ ਚੌਲਾਂ ਨੂੰ। ਬਿਲਕੁਲ ਇਹਦਾ ਪਾਣੀ ਆ ਜਿਹੜਾ ਸਾਫ਼ ਹੋਣਾ ਚਾਹੀਦਾ। ਚਿੱਟਾ ਪਾਣੀ ਜਦੋਂ ਨਿਕਲਣ ਲੱਗ ਜੇ ਫਿਰ ਤੁਸੀਂ ਚੌਲ ਪਾਉਣੇ ਨੇ, ਨਹੀਂ ਤਾਂ ਫਿਰ ਚੌਲ ਘੁਲ ਜਾਂਦੇ ਨੇ। ਜਿਹੜਾ ਸਟਾਰਚ ਹੈ ਸਾਰਾ ਉਹ ਵਿੱਚ ਰਹਿ ਜਾਂਦਾ ਚੌਲਾਂ ਦੇ। ਜੇ ਆਪਾਂ ਚੰਗੀ ਤਰ੍ਹਾਂ ਨਾ ਧੋਈਏ ਚੌਲਾਂ ਨੂੰ, ਫਿਰ ਆ ਜਿਹੜੇ ਚੌਲ ਇਕੱਠੇ ਜਿਹੇ ਹੋ ਜਾਂਦੇ ਨੇ। ਲਓ ਜੀ, ਚੰਗੀ ਤਰ੍ਹਾਂ ਆਪਾਂ ਇਹਨੂੰ ਹਿਲਾ ਦਾਂਗੇ ਤੇ ਇਹਨੂੰ ਢੱਕ ਦਾਂਗੇ। ਥੋੜ੍ਹੀ ਜਿਹੀ ਮੈਂ ਵਿਰਲ ਰੱਖੀ ਆ ਕਿਉਂਕਿ ਚੌਲ ਆ ਜਿਹੜੇ ਕਈ ਵਾਰੀ ਉਬਲ ਕੇ ਬਾਹਰ ਆ ਜਾਂਦੇ ਨੇ। ਇਹ ਗੱਲ ਦਾ ਤੁਸੀਂ ਧਿਆਨ ਰੱਖਣਾ, ਜਦੋਂ ਚੌਲ ਵਿੱਚ ਵਿੱਚ ਰਿੱਝਣ ਲੱਗ ਗਏ ਉਸ ਤੋਂ ਬਾਅਦ ਤੁਸੀਂ ਇਹਨੂੰ ਚੰਗੀ ਤਰ੍ਹਾਂ ਢੱਕਣਾ। ਅੱਗ ਇੱਥੇ ਆਪਾਂ ਕੋਈ ਬਹੁਤੀ ਤੇਜ਼ ਨਹੀਂ ਰੱਖੀ ਹੋਈ, ਵਿੱਚ ਵਿੱਚ ਅੱਗ ਮੱਚਦੀ ਆ। ਇੱਕ ਵਾਰੀ ਆਪਾਂ ਸਾਰੇ ਨੂੰ ਫੇਰ ਹਿਲਾ ਲੈਂਦੇ ਹਾਂ। ਤੁਸੀਂ ਜਿਹੜਾ ਵੀ ਮਰਜ਼ੀ ਕਲਰ ਇਹਦੇ 'ਚ ਯੂਜ਼ ਕਰ ਸਕਦੇ ਹੋ, 2 ਕਲਰ ਵੀ ਯੂਜ਼ ਕਰ ਸਕਦੇ ਹੋ, ਜਿਵੇਂ ਤੁਹਾਨੂੰ ਪਸੰਦ ਆ ਤੁਸੀਂ ਕਰ ਸਕਦੇ ਹੋ। ਲਓ ਜੀ, ਤਕਰੀਬਨ ਅੱਧੇ ਕੁ ਜਿਹੜੇ ਚੌਲ ਆਪਣੇ ਪੱਕ ਗਏ, ਆਪਾਂ ਇਹਨੂੰ ਦੁਬਾਰਾ ਕੜਛੀ ਮਾਰ ਕੇ ਹਿਲਾ ਲਾਂਗੇ। ਸਾਰੇ ਚੌਲਾਂ ਨੂੰ ਬਹੁਤ ਵਧੀਆ ਰੰਗ ਆਇਆ, ਕੋਈ ਵੀ ਇਹ ਨਹੀਂ ਹੈਗਾ ਵੀ ਕਿਤੋਂ ਚਿੱਟਾ ਰਹਿ ਜੂਗਾ, ਕਿਤੋਂ ਚੌਲ ਆ ਜਿਹੜੇ ਜ਼ਿਆਦਾ ਪੀਲੇ ਹੋ ਜਾਣਗੇ। ਪਾਣੀ 'ਚ ਜਿਹੜਾ ਰੰਗ ਪਾਉਣ ਦਾ ਇਹੀ ਫਾਇਦਾ। ਤਕਰੀਬਨ ਪਾਣੀ ਆ ਜਿਹੜਾ ਆਪਣਾ ਸੁੱਕ ਚੁੱਕਿਆ, ਬਿਲਕੁਲ ਚੰਗੀ ਤਰ੍ਹਾਂ ਪਾਣੀ ਨੂੰ ਆਪਾਂ ਸੁਕਾਉਣਾ। ਜਦੋਂ ਪਾਣੀ ਸੁੱਕ ਜੇ ਉਸ ਤੋਂ ਬਾਅਦ ਹੀ ਆਪਾਂ ਇਹਦੇ 'ਚ ਚੀਨੀ ਪਾਉਣੀ ਆ। ਜੇ ਤੁਸੀਂ ਪਹਿਲਾਂ ਚੀਨੀ ਪਾਤੀ, ਚੀਨੀ ਨੇ ਪਾਣੀ ਛੱਡ ਦੇਣਾ ਤੇ ਚੌਲ ਨਾ ਚੀੜੇ ਹੋ ਜਾਣਗੇ, ਸਖਤ ਹੋ ਜਾਣਗੇ। ਜਦੋਂ ਤੁਸੀਂ ਚਬਾਓਗੇ ਨਾ, ਉਹਨਾਂ ਨੇ ਪੱਕਣਾ ਨਹੀਂ ਛੇਤੀ, ਉਹਨਾਂ ਨੇ ਜੜ੍ਹਾਂ ਥੱਲੇ ਆਉਣਾ। ਚੰਗੀ ਤਰ੍ਹਾਂ ਪਹਿਲਾਂ ਆਪਾਂ ਇਹਦਾ ਪਾਣੀ ਸੁਕਾ ਲੈਣਾ। ਲਓ ਜੀ, ਦੁਬਾਰਾ ਫੇਰ ਆਪਾਂ ਕੜਛੀ ਮਾਰ ਦਿੰਦੇ ਹਾਂ। ਅੱਗ ਬਿਲਕੁਲ ਮੈਂ ਸਲੋ ਕੀਤੀ ਹੋਈ ਆ, ਬਹੁਤੀ ਜ਼ਿਆਦਾ ਅੱਗ ਨਹੀਂ ਹੈਗੀ ਤੇਜ਼। ਤੇ ਆਪਾਂ ਚੈੱਕ ਕਰ ਲੈਂਦੇ ਹਾਂ, ਜੇ ਕੋਈ ਕਮੀ ਹੋਈ ਤਾਂ ਥੋੜ੍ਹਾ ਜਿਹਾ ਪਾਣੀ ਆਪਾਂ ਹੋਰ ਪਾ ਕੇ ਪਕਾ ਲਾਂਗੇ ਚੌਲਾਂ ਨੂੰ। ਵੈਸੇ ਤਾਂ ਇਹ ਬਿਲਕੁਲ ਪਰਫੈਕਟ ਪਾਣੀ ਰਹਿੰਦਾ, ਜਦੋਂ ਆਪਾਂ ਡਬਲ ਪਾਣੀ ਪਾਈਏ, ਜਿੰਨੇ ਚੌਲ ਬਣਾਉਂਦੇ ਆ ਉਦੋਂ ਡਬਲ ਪਾਣੀ। ਚੰਗੀ ਤਰ੍ਹਾਂ ਜਿਹੜੇ ਆਪਣੇ ਚੌਲ ਨੇ ਫੁੱਟ ਰਹੇ ਨੇ, ਬਸ ਥੋੜ੍ਹਾ ਜਿਹਾ ਪਾਣੀ ਇਹਦੇ ਵਿੱਚ ਹੋਰ ਆ, ਤੁਹਾਨੂੰ ਦਿਸ ਰਿਹਾ ਹੋਊਗਾ। ਇਹਨੂੰ ਵੀ ਆਪਾਂ ਬਿਲਕੁਲ ਸੁਕਾ ਲਾਂਗੇ। ਤੇ ਅੱਗ ਤੁਸੀਂ ਇਸ ਟਾਈਮ ਬਿਲਕੁਲ ਘੱਟ ਰੱਖਣੀ ਆ, ਜੇ ਤੁਸੀਂ ਗੈਸ 'ਤੇ ਬਣਾ ਰਹੇ ਹੋ ਤਾਂ ਸਲੋ ਹੀ ਰੱਖਿਓ। ਤੇ ਚੌਲਾਂ ਦੇ ਵਿੱਚ ਆਪਾਂ ਅੱਧਾ ਮਿੱਠਾ ਪਾਉਂਦੇ ਹੁੰਦੇ ਹਾਂ, ਜਿੰਨੇ ਆਪਾਂ ਚੌਲ ਲੈਣੇ ਹੁੰਦੇ ਨੇ ਉਸ ਤੋਂ ਅੱਧਾ ਆਪਾਂ ਮਿੱਠਾ ਪਾਉਣਾ ਹੁੰਦਾ ਚੌਲਾਂ ਦੇ ਵਿੱਚ, ਮਿੱਠੇ ਚੌਲਾਂ 'ਚ। ਇਹ ਗੱਲ ਦਾ ਤੁਸੀਂ ਧਿਆਨ ਰੱਖਣਾ, ਬਿਲਕੁਲ ਮਿਣ ਕੇ ਮਿੱਠਾ ਪਾਉਣਾ, ਵੱਧ ਘੱਟ ਤੁਸੀਂ ਆਪਣੀ ਮਰਜ਼ੀ ਨਾਲ ਪਾ ਸਕਦੇ ਹੋ। ਬਿਲਕੁਲ ਹਲਕੇ ਹੱਥਾਂ ਨਾਲ ਆਪਾਂ ਇਹਦੇ ਵਿੱਚ ਜਿਹੜੀ ਖੰਡ ਆ, ਚੀਨੀ ਆ, ਇਹਨੂੰ ਆਪਾਂ ਰਲਾ ਲਾਂਗੇ। ਚੰਗੀ ਤਰ੍ਹਾਂ ਰਲਾਵਾਂਗੇ, ਇਹ ਨਾ ਹੋਵੇ ਵੀ ਕਿਤੇ ਜਿਹੜੀ ਵੱਧ ਰਹਿ ਜੇ, ਕਿਤੇ ਘੱਟ ਰਹਿ ਜੇ। ਬਿਲਕੁਲ ਵੀ ਚੌਲ ਟੁੱਟਦੇ ਨਹੀਂ।
ਤੇ ਨਾ ਹੀ ਚੌਲ ਆ ਜਿਹੜੇ ਕੱਚੇ ਰਹਿਣਗੇ। ਤੁਸੀਂ ਆਰਾਮ ਨਾਲ ਬਣਾ ਸਕਦੇ ਹੋ, ਔਖੇ ਨਹੀਂ ਹੈਗੇ, ਕੋਈ ਆਪਾਂ ਨੂੰ ਹਿਸਾਬ ਕਿਤਾਬ ਦਾ ਔਖਾ ਨਹੀਂ ਹੈਗਾ। ਜਿੰਨੇ ਚੌਲ ਲੈਣੇ ਨੇ ਉਸ ਤੋਂ ਡਬਲ ਪਾਣੀ ਪਾਉਣਾ ਤੇ ਉਸ ਤੋਂ ਅੱਧੀ ਖੰਡ ਪਾਉਣੀ ਆ। ਤੜਕਾ ਤੁਸੀਂ ਆਪਣੇ ਹਿਸਾਬ ਨਾਲ ਲਾ ਲਿਓ। ਲਓ ਜੀ, ਅੱਗ ਆਪਾਂ ਜਿੰਨੀ ਕੁ ਹੈਗੀ ਸੀ ਉਹਨੂੰ ਵੀ ਬਾਹਰ ਕੱਢਤਾ। ਸਿਰਫ ਗੋਹਿਆਂ ਦਾ ਸੇਕ ਆ। ਜਦੋਂ ਚੀਨੀ ਪਾਤੀ, ਖੰਡ ਪਾਤੀ, ਬਿਲਕੁਲ ਵੀ ਅੱਗ ਨਹੀਂ ਹੋਣੀ ਚਾਹੀਦੀ, ਨਹੀਂ ਤਾਂ ਇਹਦੀ ਨਾ ਚਾਸ਼ਨੀ ਬਣ ਜੂਗੀ, ਚਿਪਚਿਪੇ ਜਿਹੇ ਚੌਲ ਹੋ ਜਾਣਗੇ। ਤੇ ਬਹੁਤਾ ਟਾਈਮ ਆਪਾਂ ਅੱਗ ਤੇ ਨਹੀਂ ਰੱਖਣਾ, ਸਿਰਫ 1 ਮਿੰਟ ਆਪਾਂ ਅੱਗ ਤੇ ਰੱਖਣਾ। ਬੇਸ਼ੱਕ ਚੌਲ ਤੁਹਾਡੇ ਪਾਣੀ ਛੱਡ ਜਾਣ, ਖੰਡ ਪਾਉਣ ਤੋਂ ਬਾਅਦ ਵੀ ਕਈ ਵਾਰੀ ਪਾਣੀ ਛੱਡ ਜਾਂਦੇ ਨੇ, ਡਰਨ ਦੀ ਬਿਲਕੁਲ ਲੋੜ ਨਹੀਂ ਹੈਗੀ। ਆਰਾਮ ਨਾਲ ਥੱਲੇ ਰੱਖ ਲਾ ਲਓ, ਉਤਾਰ ਲਓ ਤੁਸੀਂ, ਤੇ ਉਸ ਤੋਂ ਬਾਅਦ ਇਹਨਾਂ ਨੂੰ ਕੱਲਾ ਕੱਲਾ ਕਰ ਦਿਓ, ਠੰਡੇ ਕਰ ਲਓ। ਸਾਰੀ ਜਿਹੜੀ ਚੀਨੀ ਆ ਚੌਲ ਸੋਕ ਜਾਂਦੇ ਨੇ, ਖੰਡ ਨੂੰ ਸੋਕ ਲੈਣਗੇ। ਪੱਕ ਚੁੱਕੀ ਆ ਵਧੀਆ ਆਪਣੀ ਚੀਨੀ, ਤੇ ਹੁਣ ਆਪਾਂ ਇਹਨੂੰ ਥੱਲੇ ਉਤਾਰ ਲਾਂਗੇ ਚੌਲਾਂ ਨੂੰ। ਸਿਰਫ ਸੇਕ ਤੇ ਆਪਾਂ ਜਿਹੜੀ ਖੰਡ ਆ ਚੌਲਾਂ ਦੇ ਵਿੱਚ ਖੋਰੀ ਆ। ਤੇ ਜੇ ਤੁਹਾਡੇ ਕੋਲੇ ਟਾਈਮ ਹੋਇਆ, ਤੁਸੀਂ ਇੱਥੇ 10 ਮਿੰਟ ਦਾ ਇਹਨਾਂ ਨੂੰ ਦਮ ਜ਼ਰੂਰ ਦਵਾਇਓ, ਆਰਾਮ ਨਾਲ ਇਹਨਾਂ ਨੂੰ ਢੱਕੇ ਪਏ ਰਹਿਣ ਦਿਓ। ਪਰ ਮੇਰੇ ਕੋਲੇ ਟਾਈਮ ਨਹੀਂ ਸੀ, ਕਿਉਂਕਿ ਆਪਾਂ ਕੜਾਹੀ ਆ ਜਿਹੜੀ ਖੇਤ ਵਾਲਿਆਂ ਦੀ ਖੇਤ ਭੇਜਣੀ ਸੀ। ਸ਼ਾਮ ਦਾ ਟਾਈਮ ਹੋ ਗਿਆ ਸੀ, ਤਕਰੀਬਨ 5 ਵੱਜ ਚੁੱਕੇ ਸੀ। ਇਸ ਤੋਂ ਬਾਅਦ ਖਾਣ ਦਾ ਕੋਈ ਟਾਈਮ ਨਹੀਂ ਰਹਿੰਦਾ, ਇਸੇ ਕਰਕੇ ਮੈਨੂੰ ਫਟਾਫਟ ਪਾਉਣੇ ਪਏ ਜਲਦੀ 'ਚ। ਤੇ ਇਹਨਾਂ ਦੇ ਵਿੱਚ ਸਟੀਮ ਬਹੁਤ ਜ਼ਿਆਦਾ ਸੀ, ਇਸ ਕਰਕੇ ਕੱਲਾ ਕੱਲਾ ਚੌਲ ਆ ਜਿਹੜਾ ਨਹੀਂ ਦਿਸ ਰਿਹਾ, ਪਰ ਚੌਲ ਬਹੁਤ ਜ਼ਿਆਦਾ ਵਧੀਆ ਬਣੇ ਸੀ ਕੱਲੇ ਕੱਲੇ। ਤੇ ਬਿਲਕੁਲ ਵੀ ਇਹ ਕੜਾਹੀ ਕੋਈ ਇਹ ਨਹੀਂ ਹੈਗੀ ਵੀ ਥੱਲੇ ਨਾਲ ਚਿਪਕ ਜੂਗੀ। ਲਓ ਜੀ, ਸਾਰੀ ਨੂੰ ਆਪਾਂ ਪਾ ਲਾਂਗੇ ਇਹਦੇ ਵਿੱਚ, ਜਿੰਨੀ ਕੁ ਆਪਾਂ ਖਾਣੀ ਆ ਉਨੀ ਕੁ ਆਪਾਂ ਘਰੇ ਰੱਖ ਲਾਂਗੇ। ਪਹਿਲਾਂ ਆਪਾਂ ਖੇਤ ਭੇਜਾਂਗੇ, ਉੱਥੇ ਲੱਗੂਗਾ ਜੀ ਦੀਵਾ, ਜਿੱਥੇ ਆਪਣੀ ਮੋਟਰ ਹੁੰਦੀ ਆ ਉੱਥੇ ਦੀਵਾ ਲਾਇਆ ਜਾਂਦਾ। ਤੇ ਇੱਧਰ ਆਪਾਂ ਡੱਬੀ ਦੇ ਵਿੱਚ ਘਿਓ ਪਾ ਕੇ ਬੱਤੀ ਰੱਖਤੀ। ਇਹਨੂੰ ਵੀ ਆਪਾਂ ਨਾਲ ਭੇਜ ਦਾਂਗੇ। ਲਓ ਜੀ, ਤੁਸੀਂ ਵੀ ਜ਼ਰੂਰ ਬਣਾਇਓ, ਖਾਇਓ, ਤੇ ਜੇ ਵੀਡੀਓ ਚੰਗੀ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਨਾਲੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ ਜੇ ਪਹਿਲੀ ਵਾਰੀ ਆਏ ਹੋ ਚੈਨਲ ਤੇ। ਚਲੋ ਜੀ, ਮਿਲਦੇ ਹਾਂ ਆਪਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ।